Welcome to Khanna News Live. Police ਜ਼ਿਲ੍ਹਾ ਖੰਨਾ ਵੱਲੋਂ ਨਸ਼ੇ ਨੂੰ ਠੱਲ ਪਾਉਣ ਲਈ International Day Against Drug Abuse ਦੇ ਸਬੰਧ ਵਿੱਚ ਵਾਕ ਅਤੇ ਰਨ ਮੈਰਾਥਨ ਗੜੀ ਪੁਲ ਤੋਂ ਸਾਂਝਾ ਪੁਲ ਰੈਸਟੋਰੈਂਟ ਤੱਕ 5 ਕਿਲੋਮੀਟਰ ਤੱਕ ਕਰਵਾਈ ਗਈ, ਜਿਸ ਦੇ ਵਿੱਚ ਪੁਲਿਸ ਜ਼ਿਲ੍ਹਾ ਖੰਨਾ ਦੇ ਸੀਨੀਅਰ ਪੁਲਿਸ ਅਧਿਕਾਰੀ ਸਮੇਤ ਸੈਂਕੜੇ ਪੁਲਿਸ ਮੁਲਾਜ਼ਮ ਅਤੇ ਸਮਰਾਲਾ ਹਲਕੇ ਦੇ ਸੈਂਕੜੇ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਮੈਰਾਥਨ ਕਰਵਾਉਣ ਦਾ ਮੁੱਖ ਮਕਸਦ ਨਸ਼ੇ ਨੂੰ ਠੱਲ ਪਾਉਣਾ ਸੀ। ਪੁਲਿਸ ਜ਼ਿਲ੍ਹਾ ਖੰਨਾ ਵੱਲੋਂ ਇਸ ਮੈਰਾਥਨ ਦੀ ਤਿਆਰੀ ਪੂਰੀ ਤਰ੍ਹਾਂ ਕੁਝ ਦਿਨ ਪਹਿਲਾਂ ਹੀ ਕਰਵਾ ਲਈ ਗਈ ਸੀ। ਸਾਂਝਾ ਘਰ ਰੈਸਟੋਰੈਂਟ ਦੀ ਕਮੇਟੀ ਮੈਂਬਰ ਪੰਜਾਬੀ ਫਿਲਮ ਇੰਡਸਟਰੀ ਤੋਂ ਗੁਰਪ੍ਰੀਤ ਕੌਰ ਭੰਗੂ ਅਤੇ ਉਸਦੇ ਪਤੀ ਸਵਰਨ ਸਿੰਘ ਭੰਗੂ ਨੇ ਵੀ ਮੈਰਾਥਨ ਵਿੱਚ ਹਿੱਸਾ ਲਿਆ ਅਤੇ ਮੈਰਾਥਨ ਵਿੱਚ ਹਿੱਸਾ ਲੈਣ ਵਾਲੇ ਪੁਲਿਸ ਅਧਿਕਾਰੀਆਂ ਅਤੇ ਲੋਕਾਂ ਨੂੰ ਸਨਮਾਨਿਤ ਕਰਨ ਲਈ ਸਾਂਝਾ ਘਰ ਵਿਖੇ ਪਹੁੰਚੇ। ਇਸ ਮੌਕੇ ਐਸਐਸਪੀ ਅਵਨੀਤ ਕੌਂਡਲ ਨੇ ਕਿਹਾ ਕਿ ਇਹ ਮੈਰਾਥਨ ਨਸ਼ੇ ਨੂੰ ਠੱਲ ਪਾਉਣ ਲਈ, ਲੋਕਾਂ ਨੂੰ ਨਸ਼ੇ ਵਿਰੁੱਧ ਜਾਗਰੂਕ ਕਰਨ ਲਈ ਪੁਲਿਸ ਜ਼ਿਲ੍ਹਾ ਖੰਨਾ ਵੱਲੋਂ ਕਰਵਾਈ ਗਈ ਸੀ। ਨਸ਼ੇ ਨੂੰ ਠੱਲ ਪਾਉਣ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਗੌਰਵ ਯਾਦਵ ਸਮੇਂ-ਸਮੇਂ ਤੇ ਨਿਰਦੇਸ਼ ਜਾਰੀ ਕਰਦੇ ਰਹਿੰਦੇ ਹਨ, ਜਿਨ੍ਹਾਂ ਨੂੰ ਅਸੀਂ ਅਮਲ ਵਿੱਚ ਲਿਆ ਕੇ ਨਸ਼ੇ ਵਿਰੁੱਧ ਰੈਲੀ, ਰੇਡ ਅਤੇ ਮੈਰਾਥਨ ਕਰਵਾਉਂਦੇ ਰਹਿੰਦੇ ਹਾਂ। ਅੱਜ ਦੀ ਇਸ ਮੈਰਾਥਨ ਦੇ ਵਿੱਚ ਸੈਂਕੜੇ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਹੈ। ਪੰਜਾਬੀ ਫਿਲਮੀ ਕਲਾਕਾਰ ਗੁਰਪ੍ਰੀਤ ਕੌਰ ਭੰਗੂ ਨੇ ਕਿਹਾ ਕਿ ਅੱਜ ਦੀ ਇਸ ਮੈਰਾਥਨ ਵਿੱਚ ਮੈਂ ਅਤੇ ਮੇਰੇ ਪਤੀ ਸਵਰਨ ਸਿੰਘ ਭੰਗੂ ਨੇ ਹਿੱਸਾ ਲਿਆ ਅਤੇ ਮੈਰਾਥਨ ਦੇ ਵਿੱਚ ਹਿੱਸਾ ਲੈਣ ਵਾਲੇ ਲੋਕਾਂ ਨੂੰ ਉਤਸ਼ਾਹਿਤ ਵੀ ਕੀਤਾ। ਗੁਰਪ੍ਰੀਤ ਕੌਰ ਭੰਗੂ ਨੇ ਕਿਹਾ ਕਿ ਸਮਾਜ ਵਿੱਚ ਨਸ਼ੇ ਨੂੰ ਠੱਲ ਪਾਉਣ ਲਈ ਸਾਰੀਆਂ ਧਿਰਾਵਾਂ ਨੂੰ ਇਕਜੁੱਟ ਹੋ ਕੇ ਚੱਲਣਾ ਚਾਹੀਦਾ ਹੈ। ਇਕੱਲੀ ਪੁਲਿਸ ਕੁਝ ਨਹੀਂ ਕਰ ਸਕਦੀ। ਲੋਕਾਂ ਨੂੰ ਵੀ ਨਸ਼ੇ ਨੂੰ ਠੱਲ ਪਾਉਣ ਲਈ ਕੋਈ ਨਾ ਕੋਈ ਉਪਰਾਲੇ ਕਰਦੇ ਰਹਿਣੇ ਚਾਹੀਦੇ ਹਨ, ਜਿਸ ਦੇ ਨਾਲ ਪੰਜਾਬ ਵਿੱਚ ਨਸ਼ੇ ਨੂੰ ਖਤਮ ਕੀਤਾ ਜਾ ਸਕੇ ਅਤੇ ਨੌਜਵਾਨੀ ਪੀੜ੍ਹੀ ਨੂੰ ਬਚਾਇਆ ਜਾ ਸਕੇ।
ਅੱਜ ਹੀ ਖੰਨਾ ਪੁਲਿਸ ਵੱਲੋਂ ਇੱਕ ਵਾਕ ਐਂਡ ਮੈਰਾਥਨ ਆਰਗੇਨਾਈਜ਼ ਕੀਤਾ ਗਿਆ ਸੀਗਾ ਸਮਰਾਲਾ ਸਬ ਡਿਵੀਜ਼ਨ 'ਚ। ਇਹ ਜਿਹੜਾ 26 ਜੂਨ International Day Against Drug Abuse ਔਰ ਇਲਿਸਿਟ ਟ੍ਰੈਫਿਕਿੰਗ ਹੁੰਦਾ ਹੈ, ਉਹਨੂੰ ਧਿਆਨ 'ਚ ਰੱਖਦੇ ਹੋਏ ਇਹਨਾਂ ਦੋਨਾਂ ਮੁੱਦਿਆਂ ਦੀ ਅਵੇਅਰਨੈਸ ਲਈ ਅਸੀਂ ਇਹ ਇਨੀਸ਼ੀਏਟਿਵ ਲਿੱਤਾ ਸੀਗਾ, ਜਿਹਦੇ 'ਚ ਸਾਡੀ ਖੰਨਾ ਪੁਲਿਸ ਦੇ ਆਫੀਸਰਸ, ਮੁਲਾਜ਼ਮ ਤੇ ਨਾਲ ਜਿਹੜੇ ਪ੍ਰਾਈਵੇਟ ਐਨਜੀਓ ਸਾਨੂੰ ਇਹਦੇ ਨਾਲ ਸਪੋਰਟ ਕਰਨਾ ਚਾਹੁੰਦੇ ਸੀ ਤੇ ਛੋਟੇ ਬੱਚੇ ਵੀ, ਇਹਨਾਂ ਸਾਰਿਆਂ ਨੇ ਅਰਾਊਂਡ 125 ਹੋਣਗੇ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ। 5 ਕਿਲੋਮੀਟਰ ਦੀ ਜੀ ਇਹ ਸੀਗੀ ਵਾਕ ਜਾਂ ਰਨ, ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ। ਇਸ ਦੇ ਨਾਲ ਹੀ ਇੱਕ ਫਿਟਨੈਸ ਇਨੀਸ਼ੀਏਟਿਵ ਵੀ ਹੋ ਜਾਂਦਾ ਹੈ। ਸਾਡੀ ਰੂਟੀਨ ਦੀ ਪੁਲਿਸਿੰਗ 'ਚ ਸਾਰੇ ਬਿਜ਼ੀ ਰਹਿੰਦੇ ਆ, ਕੁਝ ਰਿਫਰੈਸ਼ਿੰਗ ਹੋ ਜਾਂਦਾ। ਸੋ ਬੇਸਿਕਲੀ ਇਹੀ ਸਾਡਾ ਪਰਪਸ ਸੀ ਤੇ ਸਾਡੀ ਜਿਹੜੀ ਮਾਨਯੋਗ ਸੀਐਮ ਪੰਜਾਬ ਔਰ ਡੀਜੀਪੀ ਪੰਜਾਬ ਵੱਲੋਂ ਜਿਹੜੀ ਸਾਨੂੰ ਹਦਾਇਤਾਂ ਹੈ ਕਿ ਨਸ਼ੇ ਦੇ ਖਿਲਾਫ ਸਾਡੀ ਕਾਫੀ ਡਰਾਈਵ ਚੱਲ ਰਹੀ ਹੈ, ਉਹਦੇ 'ਚ ਵੀ ਇੱਕ ਅਵੇਅਰਨੈਸ ਦਾ ਇਨੀਸ਼ੀਏਟਿਵ ਹੈ ਜੀ ਕਿ ਇੱਕ ਪਾਸੇ ਅਸੀਂ ਐਨਫੋਰਸਮੈਂਟ ਕਰ ਰਹੇ ਹਾਂ ਤੇ ਨਾਲ ਨਾਲ ਹੁਣ ਸਾਡੀ ਪ੍ਰਾਪਰਟੀ ਫੋਰਫੀਚਰ ਵੀ ਚੱਲ ਰਿਹਾ। ਇਸੇ ਤਰ੍ਹਾਂ ਇੱਕ ਅਵੇਅਰਨੈਸ ਦੇ ਐਂਗਲ ਤੋਂ ਅਸੀਂ ਇਹ ਅੱਜ ਵਾਕ ਐਂਡ ਰਨ ਕਰਾਇਆ ਜੀ। ਸਾਡੀ ਜਿਹੜੀ ਇਹ ਨਸ਼ਿਆਂ ਦੇ ਖਿਲਾਫ ਮੁਹਿੰਮ ਹੈ, ਇਹ ਹਰ ਲੈਵਲ ਤੇ ਹੈ, ਭਾਵੇਂ ਉਹ ਪੁਆਇੰਟ ਆਫ ਸੇਲ ਜਿਹੜੇ ਡਰੱਗ ਪੈਡਲਰਸ ਹੁੰਦੇ ਆ, ਜਿਹੜੇ ਛੋਟੇ ਲੈਵਲ ਤੇ ਛੋਟੀ ਕੁਆਂਟੀਟੀ ਦਾ ਵੀ ਨਸ਼ਾ ਵੇਚਦੇ ਆ, ਇਸ ਦੇ ਨਾਲ ਨਾਲ ਜਿਹੜੇ ਵੱਡੇ, ਜਿਹਨੂੰ ਬਿਗ ਫਿਸ਼ ਕਹਿੰਦੇ, ਹਰ ਪਾਸੇ ਹੀ ਸਾਡਾ ਇਹ ਸਰਵੇਲੈਂਸ ਚੱਲ ਰਹੀ ਹੈ। ਹਲੇ ਕਾਸੋ ਜਿਹੜੇ ਹੈ ਉਹ ਪੁਆਇੰਟ ਆਫ ਸੇਲ ਤੇ ਚੱਲਦੇ ਆ ਤੇ ਇਹਦੇ ਨਾਲ ਹੀ ਅਸੀਂ ਹੌਲੀ ਹੌਲੀ ਤੁਹਾਨੂੰ ਰਿਜ਼ਲਟਸ ਦੇਵਾਂਗੇ, ਜਿਹਦੇ 'ਚ ਅਸੀਂ ਇਹਨਾਂ ਦੇ ਵੱਡੇ ਸਮਗਲਰਾਂ ਤੱਕ ਵੀ ਜਾਵਾਂਗੇ। ਐਗਜ਼ੈਕਟ ਫਿਗਰ ਤਾਂ ਹਲੇ ਇਸ ਟਾਈਮ ਮੇਰੇ ਕੋਲ ਨਹੀਂ ਹੈ, ਪਰ ਪਿਛਲੇ 4-5 ਦਿਨਾਂ 'ਚ ਅਸੀਂ ਕੋਈ ਕਮਰਸ਼ੀਅਲ ਕੁਆਂਟੀਟੀ ਤਾਂ ਨਹੀਂ ਕੀਤੀ, ਪਰ ਅਸੀਂ ਕਾਫੀ ਅਕਿਊਜ਼ਡ ਫੜੇ ਵੀ ਹੈਗੇ, ਕਈਆਂ ਤੇ ਅਸੀਂ 110 ਦੇ ਕਲੰਦਰੇ ਵੀ ਦਿੱਤੇ ਤੇ ਐਗਜ਼ੈਕਟ ਕੁਆਂਟੀਟੀ ਇਸ ਟਾਈਮ ਮੈਂ ਤੁਹਾਨੂੰ ਦੱਸ ਨਹੀਂ। ਮੈਰਾਥਨ ਦਾ ਜੀ ਸਾਡਾ ਸੁਨੇਹਾ ਹੀ ਹੈ ਕਿ ਜੇ ਤੁਹਾਡੇ ਕੋਲ ਕੋਈ ਡਰੱਗਸ ਦੀ ਇਨਫੋਰਮੇਸ਼ਨ ਹੈ ਜਾਂ ਕੋਈ ਇਲਿਸਿਟ ਟ੍ਰੈਫਿਕਿੰਗ ਹੈ, ਇਹਨਾਂ ਦੋ ਮੁੱਦਿਆਂ ਦੀ ਅਵੇਅਰਨੈਸ ਲਈ ਸਾਨੂੰ ਪਬਲਿਕ ਨੂੰ ਅਪੀਲ ਹੈ ਕਿ ਤੁਸੀਂ ਕਦੇ ਵੀ ਪੁਲਿਸ ਨੂੰ ਜਾਂ ਕਿਸੇ ਵੀ ਲਾਅ ਐਨਫੋਰਸਮੈਂਟ ਏਜੰਸੀ ਨੂੰ ਰਿਪੋਰਟ ਕਰ ਸਕਦੇ ਹੋ, ਕਿ ਇਹ ਬੜੇ ਹੀ ਸੰਵੇਦਨਸ਼ੀਲ ਮਸਲੇ ਹੈ ਪੂਰੇ ਵਰਲਡ ਲਈ, ਤਾਂ ਹੀ ਇਸ ਦਿਨ ਨੂੰ ਨੋਟੀਫਾਈ ਕੀਤਾ ਗਿਆ ਹੈ International Day Against Drug Abuse and Illicit Trafficking। ਜੀ, ਜਿਵੇਂ ਤੁਹਾਡੇ ਪੱਤਰਕਾਰਾਂ ਨੇ ਹੀ ਸਾਨੂੰ ਸਵਾਲ ਕੀਤਾ ਕਿ ਕਾਸੋ ਚੱਲ ਰਹੇ ਹੈ, ਇੱਕ ਤਾਂ ਸਾਡੇ ਕਾਸੋ ਵੀ ਚੱਲ ਰਹੇ ਹੈ ਤੇ ਸਾਡੇ ਸਰਪ੍ਰਾਈਜ਼ ਰੇਡਸ ਵੀ ਚੱਲ ਰਹੇ ਹੈ। ਉਹਦੇ ਨਾਲ ਸਾਡਾ ਜਿਹੜਾ ਐਨਡੀਪੀਐਸ ਪ੍ਰਾਪਰਟੀ, ਜਿਹੜੇ ਸਮਗਲਰਸ ਹੈ ਉਹਨਾਂ ਦੀ ਪ੍ਰਾਪਰਟੀ ਅਟੈਚ ਦੀ ਵੀ ਮੁਹਿੰਮ ਚੱਲ ਰਹੀ ਹੈ। ਇਸ ਤਰ੍ਹਾਂ ਸਾਡੇ ਕਈ ਸਾਰੇ ਉਪਰਾਲੇ ਆ ਜੀ। ਅੱਗੇ ਅਸੀਂ ਯੂਥ ਨੂੰ, ਹੁਣ ਜਿੱਦਾਂ ਸਕੂਲ ਕਾਲਜਸ ਬੰਦ ਹੈ, ਅਸੀਂ ਯੂਥ ਨੂੰ ਪਾਰਟਿਸਿਪੇਟ ਕਰਨ ਲਈ ਅੱਗੇ ਕੁਝ ਹੋਰ ਸਪੋਰਟਸ ਇਵੈਂਟਸ ਵੀ ਕਰਾਵਾਂਗੇ ਤੇ ਡਰੱਗਸ ਦੇ ਅਵੇਅਰਨੈਸ ਲਈ ਅਸੀਂ ਕੋਈ ਡਰਾਮਾ ਵਗੈਰਾ ਵੀ ਕਰਾਵਾਂਗੇ, ਸੋ that ਵੱਧ ਤੋਂ ਵੱਧ ਕਮਿਊਨਿਟੀ ਇਹਦੇ 'ਚ ਸਾਡੇ ਨਾਲ ਪਾਰਟਿਸਿਪੇਟ ਕਰੇ। ਜੀ, ਮੈਂ ਆਪਣੇ ਜ਼ਿਲ੍ਹੇ ਦੀ ਗੱਲ ਕਰਾਂ ਤਾਂ ਇਸ ਸਾਲ ਹੀ ਅਸੀਂ ਚਾਰ ਡਰੱਗ ਸਮਗਲਰਸ ਦੀ ਪ੍ਰਾਪਰਟੀ ਫਰੀਜ਼ ਕਰਾ ਚੁੱਕੇ ਹੈ 68F NDPS ਦੇ ਤਹਿਤ ਤੇ ਪਿਛਲੇ ਸਾਲ ਅਸੀਂ 11 ਇੱਦਾਂ ਦੇ ਸਮਗਲਰਸ ਦੀ ਪ੍ਰਾਪਰਟੀ ਅਟੈਚ ਕਰ ਚੁੱਕੇ ਹਾਂ।
ਹਾਂਜੀ, ਮੈਂ ਇੱਥੇ ਅੱਜ ਸਾਂਝੇ ਘਰ 'ਚ ਖੜੀ ਹਾਂ। ਇਹ ਸਾਂਝਾ ਘਰ ਨੀਲੋਂ ਪੁਲ ਤੋਂ ਅੱਗੇ 4 ਕਿਲੋਮੀਟਰ ਤੇ ਹੈ, ਢੰਡੇ ਪਿੰਡ ਦੀ ਜੂਹ ਹੈ ਇਹ। ਇਹ ਸਾਂਝਾ ਘਰ ਉਹ ਸਾਂਝਾ ਘਰ ਹੈ ਜਿੱਥੇ ਅਲੱਗ-ਅਲੱਗ ਤਰ੍ਹਾਂ ਦੀਆਂ ਗਤੀਵਿਧੀਆਂ ਹੁੰਦੀਆਂ ਰਹਿੰਦੀਆਂ ਨੇ ਪੋਜ਼ਿਟਿਵਲੀ, ਜਿਵੇਂ ਅੱਜ ਨਸ਼ਿਆਂ ਦੇ ਖਿਲਾਫ ਖੰਨਾ ਪੁਲਿਸ ਵੱਲੋਂ ਨਿਕਲਿਆ। ਮੈਂ ਸਾਂਝਾ ਘਰ ਦੀ ਕਮੇਟੀ ਮੈਂਬਰ ਹੈ ਤੇ ਮੈਨੂੰ ਮੈਸੇਜ ਮਿਲਿਆ ਕਿ ਅੱਜ ਮੈਰਾਥਨ ਦੌੜ ਹੈ, ਪਰ ਮੈਨੂੰ ਡਿਟੇਲ 'ਚ ਕੁਝ ਨਹੀਂ ਸੀ ਪਤਾ ਕਿਉਂਕਿ ਮੈਂ ਕਈ ਦਿਨਾਂ ਤੋਂ ਬਾਹਰ ਸੀ। ਤੇ ਮੈਂ ਗੜੀ ਦੇ ਪੁਲ ਤੋਂ ਇੱਥੋਂ ਤੱਕ ਮੈਂ ਤੇ ਮੇਰੇ ਹਸਬੰਡ ਸਰਦਾਰ ਸਵਰਨ ਸਿੰਘ ਭੰਗੂ ਸਾਂਝਾ ਘਰ ਦੀ ਟੀਮ ਵੱਲੋਂ ਉੱਥੇ ਮੈਰਾਥਨ ਦੌੜ 'ਚ ਸ਼ਾਮਲ ਹੋਏ। ਤੇ ਨਸ਼ਿਆਂ ਦੇ ਖਿਲਾਫ ਜੋ ਮੁਹਿੰਮ ਵਿੱਢੀ ਜਾ ਰਹੀ ਹੈ, ਮੈਨੂੰ ਇਹ ਲੱਗਦਾ ਕਿ ਸਭ ਤੋਂ ਪਹਿਲਾਂ ਲੋਕਾਂ ਨੂੰ ਮਾਨਸਿਕ ਤੌਰ ਤੇ ਤਿਆਰ ਕਰਨ ਦੀ ਲੋੜ ਹੈ ਸਾਡੇ ਯੂਥ ਨੂੰ, ਉਹਨਾਂ ਦੀ ਡਾਈਟ ਦਾ ਖਿਆਲ ਹੋਵੇ, ਸਾਡੀਆਂ ਜਿਹੜੀਆਂ ਤੰਗੀਆਂ ਤੁਰਸ਼ੀਆਂ, ਫਰਸਟ੍ਰੇਸ਼ਨ ਖਾਸ ਕਰਕੇ, ਜਦੋਂ ਅਸੀਂ ਇਹੋ ਜਿਹੇ ਕੈਂਪ ਲਾਵਾਂਗੇ ਜਾਂ ਇਸ ਤਰੀਕੇ ਨਾਲ ਯੂਥ ਨੂੰ ਤਿਆਰ ਕਰਾਂਗੇ, ਫਿਰ ਅਸੀਂ ਜਦੋਂ ਸਾਰੀਆਂ ਧਿਰਾਂ ਜਿਹੜੀਆਂ ਇਮਾਨਦਾਰੀ ਨਾਲ ਕੰਮ ਕਰਨਗੀਆਂ, ਜਿਵੇਂ ਘਰ 'ਚ ਪੇਰੈਂਟਸ ਤੋਂ ਲੈ ਕੇ ਸਰਕਾਰ ਆਪਣੇ ਐਫਰਟਸ ਕਰੇ, ਆਲਾ ਦੁਆਲਾ ਆਪਣਾ ਹੋਣਾ ਚਾਹੀਦਾ ਹੈ, ਯੂਥ ਆਪਣਾ ਐਫਰਟਸ ਕਰੇ, ਯੂਥ ਨੂੰ ਅਸੀਂ ਕਿੱਧਰ ਨੂੰ ਲਾਉਂਦੇ ਹਾਂ, ਉਹਨਾਂ ਦੇ ਹੱਥਾਂ 'ਚ ਰੁਜ਼ਗਾਰ ਦੇਣਾ। ਚਲੋ ਜਿਹੜਾ ਅੱਜ ਕਦਮ ਪੁੱਟਿਆ ਇਹ ਵੀ ਵਧੀਆ। ਅੱਜ 26 ਜੂਨ ਦਾ ਦਿਨ ਹੈ, ਖਾਸ ਦਿਨ ਦੇ ਤੌਰ ਤੇ ਮਨਾਇਆ ਜਾਂਦਾ ਹੈ ਤੇ ਮੈਨੂੰ ਇਹ ਲੱਗਦਾ ਹੈ ਕਿ ਸੁਚੇਤ ਹੋਣ ਦੀ ਲੋੜ ਹੈ, ਖਾਸ ਕਰਕੇ ਯੂਥ ਨੂੰ ਜਾਂ ਘਰਾਂ ਦੇ ਵਿੱਚ ਮਾਪਿਆਂ ਨੂੰ ਮਾਹੌਲ ਦੇਣਾ ਬੱਚਿਆਂ ਨੂੰ। ਤੇ ਮੈਨੂੰ ਬਹੁਤ ਚੰਗਾ ਲੱਗਿਆ, ਮੈਂ ਇਹਦੀ ਹਿੱਸਾ ਬਣੀ ਹਾਂ ਤੇ ਅੱਜ ਆਪ ਮੈਂ ਮੈਰਾਥਨ ਦੌੜ 'ਚ ਸ਼ਾਮਲ ਹੋਈ ਹਾਂ। ਮੈਨੂੰ ਬਹੁਤ ਚੰਗਾ ਲੱਗ ਰਿਹਾ ਕਿਉਂਕਿ ਸਵੇਰੇ ਸਵੇਰੇ ਵੀ ਸਾਰੇ ਲੋਕਾਂ ਨੂੰ ਸਵੇਰੇ ਜਲਦੀ ਉੱਠ ਕੇ ਖੁੱਲੀ ਹਵਾ 'ਚ ਸਾਹ ਲੈਣਾ, ਖੁੱਲੀ ਹਵਾ ਅਸੀਂ ਤਾਂ ਹੀ ਪ੍ਰਾਪਤ ਕਰ ਸਕਦੇ ਹਾਂ, ਬਹੁਤ ਸਾਰੇ ਰੁੱਖ ਲਾਵਾਂਗੇ। ਦੇਖੋ, ਪਿਛਲੇ ਦਿਨਾਂ ਦੇ ਵਿੱਚ ਪਾਣੀ ਘਟ ਰਿਹਾ, ਉਹ ਵੀ ਇਸ ਦੇ ਨਾਲ ਹੀ ਜੁੜਦਾ ਹੈ। ਜਦੋਂ ਅਸੀਂ ਮਾਨਸਿਕ ਤੌਰ ਤੇ ਤਿਆਰ ਹੋਵਾਂਗੇ ਤਾਂ ਅਸੀਂ ਉਸ ਤੇ ਵੀ ਤਾਂ ਹੀ ਕੰਟਰੋਲ ਕਰ ਪਾਵਾਂਗੇ। ਤੇ ਜਿਹੜਾ ਅੱਜ ਦਾ ਇਹ ਸਟੈਪ ਹੈ ਖੰਨਾ ਪੁਲਿਸ ਵੱਲੋਂ, ਮੈਨੂੰ ਬਹੁਤ ਚੰਗਾ ਲੱਗਿਆ, ਇਹਦੀ ਭਾਗੀਦਾਰ ਬਣ ਕੇ ਮੈਨੂੰ ਹੋਰ ਵੀ ਚੰਗਾ ਲੱਗਿਆ। ਸਾਂਝੇ ਘਰ ਲਈ ਇਹ ਮਾਣ ਵਾਲੀ ਗੱਲ ਹੈ ਕਿ ਤੁਸੀਂ ਸਾਰੇ ਇੱਥੇ ਇਕੱਠੇ ਹੋਏ ਹੋ, ਇਕੱਠੇ ਹੋ ਕੇ ਆਪਾਂ ਯੂਥ ਨਾਲ ਗੱਲ ਕਰ ਸਕੇ ਹਾਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਨੌਜਵਾਨੀ ਨਸ਼ੇ ਦੀ ਦਲਦਲ ਦੇ ਵਿੱਚ ਬਹੁਤ ਡੁੱਬ ਚੁੱਕੀ ਹੈ, ਉਹਨਾਂ ਨੂੰ ਕੀ ਮੈਸੇਜ?
ਉਹਨਾਂ ਨੂੰ ਇਹੀ ਮੈਸੇਜ ਮੈਂ ਪਹਿਲਾਂ ਹੀ ਕਹਿ ਚੁੱਕੀ ਹਾਂ ਕਿ ਸਭ ਤੋਂ ਪਹਿਲਾਂ ਇਹ ਜ਼ਿੰਦਗੀ ਹੈ ਜਿਹੜੀ ਬਹੁਤ ਕੀਮਤੀ ਹੈ। ਇਹ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ। ਸਾਨੂੰ ਇਹ ਬਿਲਕੁਲ ਆਪਣੇ ਆਪ ਦਾ ਰਿਵਿਊ ਕਰਨਾ ਚਾਹੀਦਾ ਕਿ ਅਸੀਂ ਨਸ਼ਾ ਕਿਉਂ ਕਰਦੇ ਹਾਂ। ਅਸੀਂ ਇਕੱਲਾ ਆਪਣੇ ਆਪ ਨੂੰ ਨਹੀਂ ਖਤਮ ਕਰ ਰਹੇ, ਸਾਡੇ ਸਮਾਜ ਤੇ ਬਹੁਤ ਵੱਡਾ ਕਲੰਕ ਹੈ। ਸਾਨੂੰ ਸਾਡੇ ਇਤਿਹਾਸ ਤੋਂ, ਸਾਡੇ ਗੁਰੂਆਂ ਤੋਂ, ਸਾਡੇ ਦੇਸ਼ ਭਗਤਾਂ ਤੋਂ ਇਹ ਗੱਲ ਸਿੱਖਣੀ ਚਾਹੀਦੀ ਹੈ। ਜਦੋਂ ਅਸੀਂ ਕਿਤਾਬਾਂ ਨਾਲ ਜੁੜਾਂਗੇ, ਯੂਥ ਨੂੰ ਮੈਂ ਇਹ ਕਹੂੰਗੀ ਕਿ ਜਦੋਂ ਕਿਤਾਬਾਂ ਨਾਲ ਜੁੜਨਗੇ ਕਿ ਸਾਡਾ ਪਿੱਛੇ ਇਤਿਹਾਸ ਕੀ ਸੀ, ਤਾਂ ਉਹੀ ਗੱਲ ਆ ਗਈ ਕਿ ਮਾਨਸਿਕ ਤੌਰ ਤੇ ਉਹਨਾਂ ਨੂੰ ਤਿਆਰ ਕਰਨ ਦੀ ਲੋੜ ਹੈ। ਤੇ ਮੈਂ ਯੂਥ ਨੂੰ ਵੀ ਇਹੀ ਸੁਨੇਹਾ ਦਿੰਦੀ ਹਾਂ ਕਿ ਪਿੰਡ ਪਿੰਡ ਦੇ ਵਿੱਚ ਤੁਸੀਂ ਆਪਣੇ ਕਲੱਬ ਬਣਾਓ, ਲਾਇਬ੍ਰੇਰੀਆਂ ਬਣਾਓ, ਕਿਤਾਬਾਂ ਨਾਲ ਜੁੜੋ। ਕਿਤਾਬਾਂ ਨਾਲ ਜੁੜ ਕੇ ਇਹ ਜਿਹੜੀ ਨਾਮੁਰਾਦ ਬਿਮਾਰੀ ਹੈ, ਲਾਹਨਤ ਹੈ ਜਿਹੜੀ, ਇਸ ਕਲੰਕ ਨੂੰ ਆਪਾਂ ਜੜੋਂ ਪੁੱਟੀਏ।
ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।
ਜਿਹਦੇ ਖਿਲਾਫ ਸਾਰੇ ਦੁਨੀਆ 'ਚ ਸਟ੍ਰਿੰਜੈਂਟ ਲਾਅ। I hope ਇਹ ਸਾਡਾ ਮਿਸ਼ਨ ਸਕਸੈਸਫੁਲ ਰਹੇ। Thank you.